ਉਹ ਤੇਰਾ ਵਿਆਹ ਆ। ਹਲੋ, ਬਣਿਆ ਰਹਿੰਦਾ ਜਿੱਦਾਂ ਬਾਹਰੋਂ ਖਾਣਾ ਆ ਜਾਂਦਾ। ਵਿਆਹ ਵਾਲਾ ਮੁੰਡਾ ਦੇਖ ਲੋ। ਮਾਮਾ ਦੇਖੀ ਕਰੀ ਜਾਂਦਾ। ਲੈ ਮਾਸੀ ਆਉਂਦੇ, ਓਏ ਉਹ ਗੱਡੀ ਲੈ ਕਿੱਧਰ ਚਲ ਗਿਆ? ਆਹ ਤੇ ਉਹ ਪਰੇ ਚਲ ਗਿਆ। ਕਿੱਥੇ ਚੱਲਾ? ਰੁੱਸ ਗਿਆ ਭਰਾ ਤੇਰਾ।
ਹਰਾਮ ਦਾ ਭਰਾ ਨਹੀਂ, ਰੁੱਸਾ ਨਹੀਂ ਹਜੇ, ਹਜੇ ਠੀਕ ਹੀ ਆ।
ਹਾਂ ਹਾਂ, ਅੱਛਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। Gopi Shoker ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ, ਜੋ ਕਿ ਆਪਣੀ ਫੈਮਿਲੀ ਨਾਲ ਮਿਲ ਕੇ ਫਨੀ ਵੀਡੀਓਜ਼ ਬਣਾਉਂਦੇ ਨੇ ਅਤੇ ਲੋਕ ਇਹਨਾਂ ਦੀਆਂ ਵੀਡੀਓਜ਼ ਦੇਖਣਾ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ Gopi Shoker ਜਲਦ ਹੀ ਵਿਆਹ ਦੇ ਬੰਧਨ ਵਿੱਚ ਬੱਝਣ ਜਾ ਰਹੇ ਨੇ, ਜਿਵੇਂ ਕਿ ਅੱਜ ਉਹਨਾਂ ਨੂੰ ਸ਼ਗਨ ਪੈ ਚੁੱਕਿਆ ਹੈ। Gopi Shoker ਦੇ ਸ਼ਗਨ ਦੀਆਂ ਕੁਝ ਵੀਡੀਓਜ਼ ਅਤੇ ਫੋਟੋਜ਼ ਨਿਕਲ ਕੇ ਸਾਡੇ ਸਾਹਮਣੇ ਆਈਆਂ ਨੇ, ਜੋ ਕਿ ਇਸ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਪਏ ਹਾਂ। ਆਪਣੇ ਵਿਆਹ ਵਾਲੇ ਮੌਕੇ ਤੇ ਵੀ Gopi Shoker ਖੂਬ ਹਾਸਾ ਮਜ਼ਾਕ ਕਰਦੇ ਹੋਏ ਨਜ਼ਰ ਆ ਰਹੇ ਨੇ। Gopi Shoker ਨੂੰ ਉਹਦੇ ਵਿਆਹ ਦੀਆਂ ਵਧਾਈਆਂ ਦੇਣਾ ਨਾ ਭੁੱਲਣਾ। ਬਣੇ ਰਹਿਣਾ ਸਾਡੇ ਚੈਨਲ ਦੇ ਨਾਲ ਇੱਦਾਂ ਦੀਆਂ ਹੋਰ ਅਪਡੇਟਸ ਲਈ।